ਕੱਲ ਰਾਜਪੁਰਾ ਦੇ ਵਿੱਚ ਪਟਿਆਲਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ, ਜਿਸ ਦੇ ਵਿੱਚ ਪੰਜਾਬ ਦੇ ਮਰਹੂਮ ਗਾਇਕ sidhu moosewala ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਵੀ ਸ਼ਿਰਕਤ ਕੀਤੀ ਜਾਣੀ ਸੀ, ਪਰ ਅਚਾਨਕ ਉਹਨਾਂ ਦੀ ਸਿਹਤ ਖਰਾਬ ਹੋ ਗਈ ਤੇ ਉਹ ਇਸ ਰੈਲੀ ਦੇ ਵਿੱਚ ਨਹੀਂ ਪਹੁੰਚ ਸਕੇ। ਤਾਂ ਦੱਸ ਦਈਏ ਕਿ ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਰਾਜਪੁਰਾ ਦੇ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਦੇ ਵਿੱਚ ਹੋਇਆ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਅਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਨਹੀਂ, ਕਿਆ ਕਹਿਣਾ ਚਾਹੋਗੇ? ਇੰਨਾ ਵੱਡਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਇੱਥੇ।
ਬਹੁਤ ਜ਼ਿਆਦਾ ਜੀ। ਪਹਿਲਾਂ ਪਿੰਡਾਂ 'ਚ ਹੋਏ, ਉੱਥੇ ਲੋਕਾਂ 'ਚ ਬਹੁਤ ਉਤਸ਼ਾਹ ਸੀਗਾ। ਹੁਣ ਸ਼ਹਿਰ 'ਚ ਵੜੇ ਆ, ਇੱਥੇ ਵੀ ਹਜ਼ਾਰਾਂ ਲੋਕ ਅੱਜ ਸਾਡੇ ਨਾਲ ਸ਼ਾਮਲ ਨੇ। ਇਉਂ ਲੱਗਦਾ ਕਿ ਜਿਵੇਂ ਕਾਂਗਰਸ ਨੂੰ ਪਟਿਆਲੇ ਵਿੱਚ, ਖਾਸ ਤੌਰ ਤੇ ਰਾਜਪੁਰੇ ਵਿੱਚ ਲਾਮਿਸਾਲ ਜਿੱਤ ਹੋਣ ਪ੍ਰਾਪਤ ਹੋਣ ਵਾਲੀ ਹੈਗੀ ਆ। ਅਸੀਂ ਵੱਡੇ ਮਾਰਜਨ ਨਾਲ ਇਹ ਸੀਟ ਜਿੱਤਾਂਗੇ ਜੀ।
ਗਾਂਧੀ ਜੀ, ਤੁਹਾਨੂੰ ਲੱਗਦਾ ਕਿ ਸੱਚਾਈ ਦੀ ਆਖਿਰ ਜਿੱਤ ਹੁੰਦੀ ਹੈ? ਤੁਹਾਨੂੰ ਟਿਕਟ ਵੀ ਮਿਲੀ ਹੈ ਤੇ ਤੁਹਾਨੂੰ ਇੰਨਾ ਵੱਡਾ ਹੁੰਗਾਰਾ ਵੀ ਮਿਲ ਰਿਹਾ, ਕੰਬੋਜ ਸਾਹਿਬ ਤੁਹਾਡੇ ਨਾਲ ਹੈ।
ਬਿਲ- ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਜੀ, ਬਿਲਕੁਲ। ਕੰਬੋਜ ਸਾਹਿਬ ਨੇ ਬਹੁਤ ਮਿਹਨਤ ਕੀਤੀ ਹੈ ਜੀ। ਪਹਿਲਾਂ ਇੱਕ ਵਾਰ ਆਇਆ ਸੀਗਾ ਮੈਂ ਇੱਕੀ ਤਰੀਕ ਨੂੰ, ਤੇ ਅੱਜ ਉਸ ਦਿਨ ਵੀ ਬੜੇ ਦਸ ਵੱਡੇ ਇਕੱਠ ਕੀਤੇ ਸੀਗੇ। ਅੱਜ ਫਿਰ ਸੱਤਵਾਂ ਇਕੱਠ ਹੈ ਜੀ ਇਹ, ਔਰ ਸ਼ਹਿਰ ਵਿੱਚੋਂ ਮਾਰਚ ਹੈ ਜੀ।
ਐਨ ਕੇ ਸ਼ਰਮਾ ਜੀ ਵੱਲੋਂ ਕਿਹਾ ਗਿਆ ਕਿ ਵੀ ਇੰਨੀ ਧੁੱਪ ਪੈ ਰਹੀ ਹੈ, ਮੈਂ ਸਿਰਫ ਕੰਪੇਨਿੰਗ ਕਰ ਰਿਹਾ, ਹੋਰ ਕੋਈ ਕੈਂਡੀਡੇਟ ਕੰਪੇਨਿੰਗ ਨਹੀਂ ਕਰਦਾ।
ਨਹੀਂ ਨਹੀਂ, ਉਹਨਾਂ ਨੂੰ ਬੜਾ ਭੁਲੇਖਾ ਹੈਗਾ। ਸਾਰੇ ਅਸੀਂ ਜਿੱਦਣ ਦੀ ਇਲੈਕਸ਼ਨ ਅਨਾਉਂਸ ਹੋਈ ਹੈ, ਉਸ ਦਿਨ ਆਪਾਂ ਫੀਲਡ ਵਿੱਚ ਹੈ, ਰੋਜ਼ ਕੰਪੇਨ ਕਰਦੇ ਆ।
ਪਟਿਆਲਾ ਤੋਂ ਲੈ ਕੇ ਜਿਹੜੀ ਰੇਲਵੇ ਲਾਈਨ ਤੁਸੀਂ ਅਪਰੂਵ ਕਰਾਈ ਸੀਗੀ, ਬਹੁਤ ਲੋਕਾਂ ਨੂੰ ਫਾਇਦਾ ਮਿਲ ਰਿਹਾ ਉਸ ਚੀਜ਼ ਦਾ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਮਿਲ।
ਹਾਂਜੀ, ਤੇ ਅੱਗੇ ਤੁਸੀਂ ਕੀ ਕਰਾਉਣ ਜਾ ਰਹੇ ਹੋ ਰਾਜ?
ਅੱਗੇ ਰਾਜਪੁਰੇ ਤੋਂ ਚੰਡੀਗੜ੍ਹ ਲਾਈਨ ਉਹ ਮਨਜ਼ੂਰ ਹੋਈ ਪਈ ਹੈ, ਉਹ ਬਣਵਾਉਣੀ ਹੈਗੀ ਜੀ। ਪੰਜਾਬ ਸਰਕਾਰ ਪੈਸਾ ਨਹੀਂ ਜਮ੍ਹਾਂ ਕਰਾ ਰਹੀ, ਉਹ ਜਮ੍ਹਾਂ ਕਰਵਾ ਕੇ ਲਾਈਨ ਸ਼ੁਰੂ ਕਰਾਉਣੀ ਹੈ ਜੀ।
ਹੋਰ ਲੋਕਾਂ ਨੂੰ ਵੋਟਾਂ ਦੀ ਅਪੀਲ ਦੇ ਲਈ ਕੀ ਕਹਿਣਾ ਚਾਹੋਗੇ?
ਬਸ ਘੱਗਰ ਦਾ ਮਾਮਲਾ ਹੱਲ ਕਰਨਾ ਹੈਗਾ। ਦੇਸ਼ ਵਿੱਚ ਭਾਜਪਾ ਸਰਕਾਰ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਦੇਸ਼ ਨੂੰ ਸਾਰਾ ਵੇਚਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਵੰਡਿਆ ਜਾ ਰਿਹਾ ਹੈਗਾ। ਇਸ ਕਰਕੇ ਭਾਜਪਾ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ ਜੀ।
ਬਲਕੌਰ ਸਿੰਘ ਜੀ ਆਣਗੇ ਆਪਣੀ ਰੈਲੀ?
ਹਾਂਜੀ, ਬਲਕੌਰ ਸਿੰਘ ਆਉਣਾ ਸੀਗਾ ਅੱਜ, ਉਹਨਾਂ ਦੀ ਤਬੀਅਤ ਅਚਾਨਕ ਖਰਾਬ ਹੋ ਗਈ, ਇਸ ਕਰਕੇ ਆ ਨਹੀਂ ਸਕੇ।
ਬਲਕੌਰ ਸਿੰਘ ਜੀ, ਠੀਕ ਹੈ।
ਨਹੀਂ, ਅੱਜ ਤਾਂ ਤੁਸੀਂ ਦੇਖ ਹੀ ਰਹੇ ਹੋ ਉਤਸ਼ਾਹ, ਕਿੱਡਾ ਵੱਡਾ ਉਤਸ਼ਾਹ ਹੈਗਾ। ਅਸੀਂ ਲਗਭਗ ਅੱਜ ਸਾਰੀ ਕਨਸਟੀਚੁਐਂਸੀ ਕਵਰ ਕਰਕੇ ਇਹ ਰੋਡ ਸ਼ੋਅ ਰੱਖਿਆ ਹੈ ਤੇ ਇਸ ਰੋਡ ਸ਼ੋਅ ਤੋਂ ਤੋਂ ਮੈਂ ਅੱਜ ਤੁਸੀਂ ਅੰਦਾਜ਼ਾ ਲਗਾ ਸਕਦੇ ਆ ਕਿ ਰਾਜਪੁਰੇ ਦੇ ਜਿਹੜੇ ਲੋਕ ਨੇ ਉਹ ਕਿੰਨੇ ਉਤਸ਼ਾਹਿਤ ਨੇ। ਔਰ ਚਾਹੇ ਪਿੰਡਾਂ 'ਚ ਚਾਹੇ ਸ਼ਹਿਰ ਦੇ ਅੰਦਰ ਬਹੁਤ ਵੱਡਾ ਮਤਲਬ ਕਿ ਜਿਹੜਾ ਹੁੰਗਾਰਾ, ਅੱਜ ਦਾ ਹੁੰਗਾਰਾ ਤੁਸੀਂ ਆਪ ਹੀ ਦੇਖਦੇ ਆ। ਮੈਂ ਇਹ ਕਹਿ ਸਕਦਾ ਕਿ ਰਾਜਪੁਰਾ ਦੇ ਅੰਦਰ congress ਪਾਰਟੀ ਬਹੁਤ ਵੱਡੀ ਲੀਡ ਲੈ ਕੇ ਜਿੱਤੇਗੀ।
ਕੰਬੋਜ ਸਾਹਿਬ, ਕਹਿ ਸਕਦੇ ਹੋ ਕਿ ਵੀ ਇੰਨਾ ਵੱਡਾ ਇਕੱਠ ਦੇ ਕੇ ਇੱਕ ਤਰਫਾ ਮੁਕਾਬਲਾ ਹੋ ਜਾਏਗਾ ਹੁਣ?
ਬਿਲਕੁਲ ਹੋਏਗਾ ਤੇ ਉਨੱਤੀ ਤਰੀਕ ਨੂੰ ਰਾਹੁਲ ਗਾਂਧੀ ਜੀ ਪਟਿਆਲਾ ਆ ਰਹੇ ਆ, ਤਾਂ ਮੈਨੂੰ ਇਹ ਲੱਗਦਾ ਕਿ ਵੋਟਾਂ ਇੱਕ ਨੂੰ ਪੈਣੀਆਂ ਤੇ ਉਨੱਤੀ ਤਰੀਕ ਨੂੰ ਪਟਿਆਲੇ ਦੇ ਲੋਕ ਡਿਕਲੇਅਰ ਕਰ ਦੇਣਗੇ ਸਾਡਾ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਹੈ।
ਤਾਂ ਦੱਸ ਦਈਏ ਕਿ ਇਸ ਰੋਡ ਸ਼ੋਅ ਦੇ ਵਿੱਚ ਜਿੱਥੇ ਕਾਂਗਰਸੀ ਵਰਕਰ ਪਹੁੰਚੇ, ਉੱਥੇ ਹੀ ਹੋਰ ਆਮ ਜਨਤਾ ਵੀ ਜਿਹੜੀ ਹੈ ਇਸ ਰੋਡ ਸ਼ੋਅ ਦੇ ਵਿੱਚ ਨਜ਼ਰ ਆਈ ਤੇ ਰਾਜਪੁਰਾ ਦੇ ਵਿੱਚ ਕਾਂਗਰਸ ਨੂੰ ਭਰਵਾਂ ਹੁੰਗਾਰਾ ਮਿਲਿਆ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।